ਅੱਜ Patiala ਦੀ ਜਿਹੜੀ ਬੈਂਕ ਕਲੋਨੀ ਹੈ, ਜਿਹਦੇ ਕਬਰਸਤਾਨ ਨੂੰ ਲੈ ਕੇ ਕੱਲ Patiala ਦੇ ਮੁਸਲਮਾਨਾਂ ਨੇ ਇੱਕ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਸੀ। ਬੈਂਕ ਕਲੋਨੀ ਦੇ ਵਿੱਚ ਜਿਹੜਾ ਕਬਰਸਤਾਨ ਹੈ, ਇਹ ਸਨ 1947 ਤੋਂ ਪਹਿਲੇ ਦਾ ਕਬਰਸਤਾਨ ਹੈ। ਉੱਦਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਜਿਸ ਪਰਿਵਾਰ ਤੋਂ ਆਇਆ, ਮੇਰੇ ਦਾਦਾ ਜੀ ਮੌਲਾਨਾ ਮੁਹੰਮਦ ਅਹਿਮਦ ਲੁਧਿਆਣਵੀ Punjab ਵਕਫ ਬੋਰਡ ਦੇ ਫਾਊਂਡਰ ਮੈਂਬਰ ਨੇ, ਮੌਲਾਨਾ ਖਲੀਲੁਰ ਰਹਿਮਾਨ ਲੁਧਿਆਣਵੀ ਵੀ। ਉਸ ਸਮੇਂ ਸ਼ਾਇਦ 1966 ਦੇ ਦੌਰਾਨ ਵਕਫ ਬੋਰਡ ਬਣਨ ਤੋਂ ਬਾਅਦ ਇਹ ਜਿਹੜੀ ਪ੍ਰਾਪਰਟੀ ਹੈ, ਇਹ ਸਾਰੇ ਦਾ ਸਾਰਾ ਹੀ ਆਲਰੇਡੀ ਪਹਿਲਾਂ ਤੋਂ ਹੀ ਗ੍ਰੇਵਯਾਰਡ ਲੈਂਡ ਹੈ ਟੋਟਲ। ਜਿੱਥੇ ਅਸੀਂ ਬੈਠੇ, ਮਸਜਿਦ ਵੀ, ਸਕੂਲ ਵੀ, ਜਿੰਨਾ ਵੀ ਕੁਝ ਇੱਥੇ ਬਣਿਆ, ਉਹ ਜਿੰਨੇ ਵੀ ਟੋਟਲ ਜਿਹੜੀ ਲੈਂਡ ਹੈ, ਉਹ ਪਹਿਲਾਂ ਤੋਂ ਹੀ ਗ੍ਰੇਵਯਾਰਡ ਲੈਂਡ ਹੈ, ਜਿਹੜੀ ਵਕਫ ਪ੍ਰਾਪਰਟੀ ਹੈ।
19 ਵਿਘੇ ਆ।
ਤੇ ਵਕਫ ਬੋਰਡ ਬਣਨ ਤੋਂ ਬਾਅਦ ਇਸ ਲੈਂਡ ਤੇ ਇੱਕ ਪਲੈਨਿੰਗ ਰੱਖੀ ਗਈ ਕਿ ਵੀ ਕੁਝ ਜਿਹੜੇ ਮੁਸਲਮਾਨ ਘਰਾਣੇ ਨੇ, ਉਹਨਾਂ ਨੂੰ ਇੱਥੇ ਵਸਾਇਆ ਜਾਵੇ, ਸਕੂਲ ਬਣਾਇਆ ਜਾਵੇ, ਮਸਜਿਦ ਬਣਾਈ ਜਾਵੇ। ਤੇ ਉਦੋਂ ਹੀ ਕਬਰਸਤਾਨ ਦਾ ਇੱਕ ਹਿੱਸਾ ਜਿਹੜਾ ਉਹ ਅਲੱਗ ਕਰ ਦਿੱਤਾ ਗਿਆ ਵੀ ਜਿਹੜੀਆਂ ਜਨਾਜ਼ੇ ਹੋਣਗੇ, ਉਹ ਉਹਨਾਂ ਨੂੰ ਉੱਥੇ ਦਫਨਾਇਆ ਜਾਵੇ। ਹੁਣ ਮੌਜੂਦਾ ਪੋਜੀਸ਼ਨ ਇਹ ਹੈ ਕਿ ਵਕਫ ਬੋਰਡ ਦੀ ਜਿਹੜੀ ਗ੍ਰੇਵਯਾਰਡ ਦੀ ਲੈਂਡ ਇੱਥੇ ਪਈ ਹੈ, ਉਹਦੇ 'ਚ ਇੱਕ ਬੰਦੇ ਦਾ ਇਹ ਦਾਅਵਾ ਹੈ ਕਿ ਜੀ ਮੇਰੇ ਕੋਲ ਇਹਦੀ ਲੀਜ਼ ਹੈ। ਮੁਸਲਿਮ ਭਾਈਚਾਰਾ ਪਟਿਆਲੇ ਦਾ ਇਹ ਜਿਹੜਾ ਹੈ, ਉਹ ਇਹ ਚਾਹੁੰਦਾ ਕਿ ਵੀ ਕਿਉਂਕਿ ਕਬਰਸਤਾਨ ਦੀ ਜਗ੍ਹਾ ਬਹੁਤ ਘੱਟ ਹੈ, ਕਈ ਵਾਰੀ ਜਦੋਂ ਕਬਰ ਖੋਦੀ ਦੀ ਹੈ, ਨੀਚੋਂ ਦੂਸਰੀ ਆਲਰੇਡੀ ਕਬਰ ਨਿਕਲਦੀ ਹੈ, ਕਿਉਂਕਿ 47 ਤੋਂ ਬਾਅਦ ਨਵੇਂ ਕਬਰਸਤਾਨ ਬਹੁਤ ਘੱਟ ਅਲਾਟ ਹੋਏ। ਪਿੱਛੇ ਜੇ 1-2 ਏਕੜ ਦਾ ਪਟਿਆਲੇ ਅਲਾਟ ਹੋਇਆ ਕਬਰਸਤਾਨ, ਲੇਕਿਨ ਸ਼ਹਿਰ ਦੇ ਵਿੱਚ ਇਕੱਲਾ ਇਹੀ ਕਬਰਸਤਾਨ ਹੈ। ਤੇ ਇਹਨਾਂ ਲੋਕਾਂ ਦੀ ਮੰਗ ਜਿਹੜੀ ਹੈ ਸੁਣੀ ਹੈ। ਮੇਰੀ ਗੱਲ ਹੋਈ ਹੈ Punjab ਵਕਫ ਬੋਰਡ ਦੇ ਜਿਹੜੇ ਐਡਮਿਨਿਸਟ੍ਰੇਟਰ ਨੇ ਜਨਾਬ ADG Fayyaz Farooqui ਸਾਹਿਬ ਦੇ ਨਾਲ, ਉਹਨਾਂ ਨੇ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਦਿੱਤਾ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਕੋਈ ਵੀ ਇੱਥੇ ਕਮਰਸ਼ੀਅਲ ਕੰਪਲੈਕਸ ਜਿਹੜਾ ਵਕਫ ਬੋਰਡ ਵੱਲੋਂ ਨਹੀਂ ਬਣਾਇਆ ਜਾ ਰਿਹਾ, ਨਾ ਹੀ ਵਕਫ ਬੋਰਡ ਨੇ ਐਸੀ ਕੋਈ ਪ੍ਰਪੋਜ਼ਲ ਜਿਹੜੀ ਹੈ ਉਹ ਦਿੱਤੀ ਹੈ ਕਿ ਵੀ ਇੱਥੇ ਕੋਈ ਦੁਕਾਨਾਂ ਜਾਂ ਸ਼ੋਰੂਮ ਬਣਨਗੀਆਂ। ਹਾਂ, ਇੱਕ ਜਿਹੜੇ ਜਿਹੜੇ ਉੱਥੇ ਦੇ ਲੀਜ਼ੀ ਹੈ ਇਸ ਵੇਲੇ, ਉਹਨਾਂ ਨੂੰ ਐਗਰੀਕਲਚਰ ਦੇ ਤੌਰ ਤੇ ਇੱਕ ਪ੍ਰਾਪਰਟੀ ਜਿਹੜੀ ਹੈ ਉਹ ਲੀਜ਼ ਦੇ ਉੱਤੇ ਦਿੱਤੀ ਗਈ। ਜਿਹੜੀ ਮੁਸਲਮਾਨਾਂ ਦੀ ਮੰਗ ਹੈ ਕਿ ਵੀ ਉਸ ਲੀਜ਼ ਨੂੰ ਜਿਹੜਾ ਹੈ ਉਹ ਕੈਂਸਲ ਕਰ ਦਿੱਤਾ ਜਾਣਾ ਚਾਹੀਦਾ। Punjab ਸਰਕਾਰ ਦੇ ਅਲੱਗ-ਅਲੱਗ ਆਫੀਸ਼ੀਅਲਸ ਦੇ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਲੋਕਲ ਮੁਸਲਮਾਨਾਂ ਦੀ ਜਿਹੜੀ ਇਹ ਮੰਗ ਹੈ, ਇਹ ਬਹੁਤ ਜਲਦੀ ਜਿਹੜੀ ਉਹ ਪੂਰੀ ਹੋਵੇਗੀ।
ਲੀਜ਼ ਵਕਫ ਬੋਰਡ ਲੀਜ਼ ਕਿਵੇਂ ਦੇ ਜਿਹੜੇ ਉਹ ਕਾਗਜ਼ ਦਿਖਾ ਰਹੇ ਕਿ ਕਮਰਸ਼ੀਅਲ ਲੀਜ਼ ਉਹਨਾਂ ਨੇ ਆਪਣੇ ਨਾਮ ਤੇ ਕਰਵਾਈ।
ਕਮਰਸ਼ੀਅਲ ਨਹੀਂ ਹੈ, ਐਗਰੀਕਲਚਰ ਲੀਜ਼ ਹੈ। ਮੇਰੀ ਹੁਣੀ CEO ਸਾਹਿਬ ਵੀ ਆਉਣ ਵਾਲੇ ਹੈ ਵਕਫ ਬੋਰਡ ਦੇ। ਐਗਰੀਕਲਚਰ ਦੀ ਲੀਜ਼ ਹੈ ਤੇ ਇਹ ਜਿਹੜਾ ਪ੍ਰਾਪਰਟੀ ਦਾ ਜਿਹੜਾ ਡਿਸਪਿਊਟ ਹੈ ਕਬਰਸਤਾਨ ਦਾ, ਇਹ ਅੱਜ ਨਹੀਂ ਪਿਆ ਹੋਇਆ, ਤਕਰੀਬਨ 1988 ਤੋਂ, 36 ਸਾਲ ਪਹਿਲਾਂ ਤੋਂ ਹੀ ਇਹ ਚੱਲਦਾ ਪਿਆ।
36 ਸਾਲ ਪਹਿਲਾਂ ਇਹ ਰਿਜ਼ਰਵ ਹੋਇਆ ਸੀ।
ਵਿੱਚ ਇਹਨੂੰ ਰਿਜ਼ਰਵ ਕਰ ਦਿੱਤਾ ਗਿਆ ਸੀ ਜਦੋਂ ਵਕਫ ਬੋਰਡ ਦਾ ਦਫ਼ਤਰ ਅੰਬਾਲੇ ਹੁੰਦਾ ਸੀਗਾ, ਉਦੋਂ ਹੀ ਰਿਜ਼ਰਵ ਕਰ ਦਿੱਤਾ।
ਮਨਜ਼ੂਰ ਅਹਿਮਦ
ਜਦ ਇਹ ਪ੍ਰਾਪਰਟੀ ਖਾਲੀ ਪਈ ਹੈ। ਮੁਸਲਮਾਨ ਭਾਈਚਾਰਾ ਇਹ ਚਾਹੁੰਦਾ ਕਿ ਇਹ ਐਜ਼ it is the position ਰਵੇ ਜੋ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਅਗਰ ਕਬਰਸਤਾਨ ਨੂੰ ਜ਼ਰੂਰਤ ਪਵੇ ਤੇ ਉਧਰਲੇ ਪਾਸੇ ਨੂੰ ਵਧਾ ਲਿੱਤਾ ਜਾਵੇ।
ਜਿਹੜੇ ਕਬਜ਼ਾਧਾਰੀ ਉਹ ਕਹਿੰਦੇ ਕਿ ਰੂਲ ਦੇ ਮੁਤਾਬਕ ਜਿੰਨੀ ਕਬਰਸਤਾਨ ਨੂੰ ਜਗ੍ਹਾ ਚਾਹੀਦੀ ਹੈ, 1200 ਗਜ ਇਸ ਜਗ੍ਹਾ ਦੇ ਵਿੱਚੋਂ ਛੱਡੀ ਵੀ ਪਈ ਹੈ ਉਹਨਾਂ ਨੇ।
ਹਾਂ, ਹੁਣ ਉਹਨਾਂ ਨੇ ਜਿਹੜਾ ਤਾਜ਼ਾ ਵਕਫ ਬੋਰਡ ਨੇ ਲੀਜ਼ ਕੀਤੀ ਨਾ, ਉਹ 'ਚ 1200 ਗਜ ਹੋਰ ਰਿਜ਼ਰਵ ਕਰ ਦਿੱਤੀ ਕਬਰਸਤਾਨ ਦੇ ਲਈ, ਲੇਕਿਨ
ਰਿਜ਼ਰਵ ਨਿਕਲੀ। ਵੈਸੇ ਇਹਨੇ 3000 ਲੀਜ਼ ਕਰੀ ਆ, ਉਹ ਬਚ ਗਈ, ਮਤਲਬ ਕਰਿਆ ਕੁਛ ਨਹੀਂ ਉਹਦਾ, ਉਹ ਉਸੇ ਤਰ੍ਹਾਂ ਹੀ ਆ ਛੱਡੀ ਛੱਡੀ।
ਨਹੀਂ ਛੱਡੀ ਹੈ ਉਹਦੇ ਲਈ, ਆਪਣੇ ਜਨਾਜ਼ਿਆਂ ਦੇ ਲਈ ਛੱਡੀ ਹੈ।
ਇਹਨਾਂ ਦਾ ਜਿਹੜੇ ਲੋਕਲ ਮੁਸਲਮਾਨ ਹੈ, ਇਹਨਾਂ ਦੀ ਮੰਗ ਹੈ ਕਿ ਵੀ ਟੋਟਲ ਕਬਰਸਤਾਨ ਦੀ ਜਗ੍ਹਾ ਜਿਹੜੀ ਹੈ ਨਾ, ਹੈ ਤਾਂ ਵਕਫ ਹੀ ਪ੍ਰਾਪਰਟੀ ਸਾਰੀ ਵਕਫ ਹੀ ਹੈ, ਵੀ ਗ੍ਰੇਵਯਾਰਡ ਹੀ। ਵਕਫ ਬੋਰਡ ਜਿਹੜਾ ਆਪਣੀ ਆਮਦਨੀ ਦੇ ਲਈ ਅਲੱਗ-ਅਲੱਗ ਜਗ੍ਹਾ ਪ੍ਰਾਪਰਟੀਆਂ ਕਿਰਾਏ ਤੇ ਵੀ ਦਿੰਦਾ। ਇਹ ਵੀ ਮੈਂ ਤੁਹਾਨੂੰ ਸਪਸ਼ਟ ਕਰਦਾ ਨਾਲ ਨਾਲ, ਕਿਉਂਕਿ ਵਕਫ ਜਿਹੜਾ ਚੱਲਦਾ, ਸਕੂਲ ਚਲਾਉਂਦਾ, ਕਾਲਜ ਚਲਾਉਂਦਾ ਜਾਂ ਹਸਪਤਾਲ ਚਲਾ ਰਿਹਾ ਜਾਂ ਮਸਜਿਦਾਂ ਨੂੰ ਤਨਖਾਹ ਦੇ ਰਿਹਾ, ਉਹ ਵੀ ਵਕਫ ਪ੍ਰਾਪਰਟੀ ਦੀ ਰੈਵਨਿਊ ਦੀ ਵਜ੍ਹਾ ਨਾਲ ਹੀ ਦਿੱਤਾ ਜਾਂਦਾ। ਤੇ ਇਸ ਲਈ ਜਿਹੜਾ ਵਕਫ ਆਫੀਸ਼ੀਅਲਸ ਦੇ ਨਾਲ ਜਿਹੜੀ ਗੱਲ ਹੋਈ, ਖਾਸ ਕਰ ਐਡਮਿਨਿਸਟ੍ਰੇਟਰ ਸਾਹਿਬ ਨਾਲ, ਉਹਨਾਂ ਦਾ ਰਿਸਪੌਂਸ ਪੋਜ਼ਿਟਿਵ ਹੈ। ਇਸ ਲਈ ਮੈਂ ਮੁਸਲਮਾਨਾਂ ਨੂੰ ਯਕੀਨ ਦਿਲਾਉਣਾ ਚਾਹੁੰਦਾ ਵੀ ਕੋਈ ਵੀ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ, ਕੋਈ ਜ਼ਬਰਦਸਤੀ ਜਿਹੜਾ ਕਬਰਸਤਾਨ ਤੇ ਕਬਜ਼ਾ ਨਹੀਂ ਕੀਤਾ ਜਾਏਗਾ, ਨਾ ਹੀ ਕਬਰਸਤਾਨ ਦੀ ਜਗ੍ਹਾ ਦੇ ਉੱਤੇ ਕੋਈ ਜਿਹੜਾ ਕਮਰਸ਼ੀਅਲ ਕੰਪਲੈਕਸ ਜਿਹੜਾ ਹੋਊਗਾ।
ਲੀਜ਼ ਆਰਡਰ ਕੈਂਸਲ ਕੀਤੇ ਗਏ ਜਿਹੜੇ ਦਿੱਤੇ ਗਏ?
ਲੀਜ਼ ਆਰਡਰ ਹਜੇ ਕੈਂਸਲ ਨਹੀਂ ਹੋਏ ਹੈ, ਉਹਦੇ ਬਾਰੇ ਗੱਲਬਾਤ ਚੱਲ ਰਹੀ ਹੈ। ਇਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਕੱਲ੍ਹ ਜਾਂ ਪਰਸੋਂ ਐਡਮਿਨਿਸਟ੍ਰੇਟਰ Punjab ਵਕਫ ਬੋਰਡ ਦੇ ਨਾਲ ਹੋਏਗੀ, ਜਿਹੜੇ ਵੀ ਇੱਥੇ ਦੇ ਸਰਕਰਦਾ ਲੋਕ ਨੇ, ਉਸ ਤੋਂ ਬਾਅਦ ਜਿਹੜਾ ਉਹਦਾ ਫਾਈਨਲ ਡਿਸੀਜਨ
ਸਰ, ਹੁਣ ਇਹਨੂੰ ਜਿਹੜੀ ਲੈਂਡ
ਉਹਨਾਂ ਨੇ ਆਖਿਆ ਜੇ ਐਵੇਂ ਧੱਕਾ ਹੋਏਗਾ, Punjab ਸਰਕਾਰ ਦਾ ਸ਼ੁੱਕਰਵਾਰ ਨੂੰ ਪੁਤਲਾ ਫੂਕਿਆ ਜਾਏਗਾ ਵੀ ਜੇ ਐਵੇਂ ਨਾ ਮੰਗ ਮੰਨੀ ਗਈ।
ਹਾਂ, ਇਹਨਾਂ ਨੇ ਇੱਕ ਮੁਤਾਲਬਾ ਰੱਖਿਆ ਕਿ ਅਗਰ ਸਾਡੀ ਕੋਈ ਮੰਗ ਨਾ ਮੰਨੀ ਗਈ ਤਾਂ ਸ਼ੁੱਕਰਵਾਰ ਨੂੰ ਕੋਈ ਐਜੀਟੇਸ਼ਨ ਕਰਾਂਗੇ ਅਸੀਂ। ਮੈਂ ਸਮਝਦਾ ਸ਼ੁੱਕਰਵਾਰ ਤੋਂ ਪਹਿਲਾਂ ਪਹਿਲਾਂ ਇਹ ਮਸਲਾ ਜਿਹੜਾ ਉਹ ਸੌਰਟ ਆਊਟ।
ਫਾਰੂਕੀ ਸਾਹਿਬ ਦਾ ਹੁਣੇ ਇੱਕ ਬਿਆਨ ਆਇਆ, ਥੋੜ੍ਹੀ ਦੇਰ ਪਹਿਲਾਂ ਹੀ ਦੇਖ ਰਿਹਾ ਸੀਗਾ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਕੋਈ ਅਗਰ ਕਮਰਸ਼ੀਅਲ ਵੀ ਹੈ, ਪਹਿਲ ਉਹਨੂੰ ਹਮੇਸ਼ਾ ਕਬਰਿਸਤਾਨ ਵਾਸਤੇ ਦਿੱਤੀ ਜਾਊਗੀ। ਕੀ ਲੱਗਦਾ ਕਿ ਪੋਜ਼ਿਟਿਵ ਸਾਈਨ?
ਮੇਰੀ ਉਹਨਾਂ ਨਾਲ ਹੁਣੀ ਗੱਲ ਹੋਈ, ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਮੈਂ ਫੇਸਬੁੱਕ ਤੇ ਆਪਣਾ ਇੱਕ ਬਿਆਨ ਜਿਹੜਾ ਅਪਲੋਡ ਕੀਤਾ ਹੈ।
ਹਾਂ, ਪਾਇਆ ਉਹਨਾਂ ਨੇ ਬਿਆਨ ਪਾਇਆ।
ਔਰ ਮੈਂ ਇੱਥੇ ਮੁਸਲਮਾਨਾਂ ਨੂੰ ਵੀ ਯਕੀਨ ਦਿਲਾਉਣਾ ਚਾਹੁੰਦਾ ਵੀ ਬਹੁਤ ਆਪਾਂ ਕਿਸੇ ਇਹ ਵੀ ਅਫਵਾਹ 'ਚ ਨਾ ਆਈਏ। ਗੌਰਮੈਂਟ ਜਿਹੜੀ ਉਹ ਖਾਸ ਕਰ Punjab ਵਕਫ ਬੋਰਡ ਦੇ ਜਿਹੜੇ ਐਡਮਿਨਿਸਟ੍ਰੇਟਰ ਹੈ, ਬਿਲਕੁਲ ਪੋਜ਼ਿਟਿਵ ਰਵੱਈਆ। ਅਸੀਂ ਵੀ ਕਿਉਂਕਿ ਜਦ ਤੁਰੇ ਹਾਂ ਤੇ ਜ਼ਾਹਿਰ ਜੀ ਗੱਲ ਹੈ ਕਿ ਕੁਝ ਲੋਕਾਂ ਨਾਲ ਗੱਲ ਕਰਕੇ ਹੀ ਤੁਰੇ ਹੋਵਾਂਗੇ ਕਿ ਵੀ ਜਾ ਕੇ ਕੀ ਆਪਣੀ ਕੌਮ ਨੂੰ ਜਵਾਬ ਦੇਵਾਂਗੇ। ਤੇ ਮੈਂ ਇਹਨਾਂ ਨੂੰ ਯਕੀਨ ਦਿਲਾਉਣਾ ਚਾਹੁੰਦਾ ਵੀ ਕਿਸੇ ਵੀ ਕਿਸਮ ਦਾ ਕੋਈ ਵੀ ਧੱਕਾ ਜਿਹੜਾ ਉਹ ਨਹੀਂ ਹੋਇਆ।
ਸਰ, ਹੁਣ ਜਿਹੜੀ ਉਹ ਵਾਇਰ ਕਰੀ ਗਈ ਹੈਗੀ, ਉਹ ਕਬਜ਼ਾ ਉਹਨਾਂ ਕੋਲੇ ਰਹੇਗਾ ਜਾਂ?
ਕਬਜ਼ਾ ਜਿਹੜਾ ਜਦੋਂ ਹੁਣ ਇਹਨਾਂ ਦੀ ਮੀਟਿੰਗ ਵਕਫ ਬੋਰਡ ਦੇ ਐਡਮਿਨਿਸਟ੍ਰੇਟਰ ਨਾਲ ਹੋ ਜਾਏਗੀ, ਲੀਜ਼ ਆਰਡਰ ਜਦਾਂ ਹੀ ਕੈਂਸਲ ਹੋਣਗੇ, ਉਹ ਜਿਹੜਾ ਕਬਜ਼ਾ ਟੋਟਲ ਗ੍ਰੇਵਯਾਰਡ ਨੂੰ ਜਿਹੜਾ ਉਹ ਮਿਲ ਜਾਏਗਾ।
ਇਹਦੇ ਵਿੱਚ ਕੁਝ ਮਕਾਨ ਵੀ ਹੈ, ਉਹਨਾਂ ਦਾ ਇੱਕ ਵੀ ਰੌਲਾ ਹੈਗਾ ਕਿ ਜਿਹੜੀ 4200 ਗਜ ਜਗ੍ਹਾ ਦਾ ਰੌਲਾ ਹੈਗਾ ਉਹਦੇ ਵੀ।
ਨਹੀਂ, ਕੱਲਾ ਆਹੀ ਜਿਹੜੀ ਖਾਲੀ ਪ੍ਰਾਪਰਟੀ ਪਈ ਹੈ ਇਸ ਵੇਲੇ, ਉਹਦਾ ਹੀ ਰੌਲਾ ਹੈ ਨਾ ਜੀ।
ਹਾਂਜੀ ਹਾਂ,
ਬਾਕੀ ਦਾ ਪਲੈਨਿੰਗ ਹੈ ਵਕਫ ਬੋਰਡ ਨੇ ਆਪ ਬਣਾਈ ਹੈ। ਜਿੰਨੀ ਵੀ ਤੁਸੀਂ ਕਲੋਨੀ, ਸਕੂਲ, ਮਦਰਸਾ ਸਭ ਕੁਝ ਦੇਖਦੇ ਪਏ ਹੋ, ਵਕਫ ਐਕਟ ਦੇ ਮੁਤਾਬਿਕ ਪਲਾਨ ਕਰਕੇ ਹੀ ਇਹ ਲੋਕਾਂ ਨੂੰ ਦਿੱਤਾ ਗਿਆ ਤਾਂ ਕਿ ਬਸਤੀ ਜਿਹੜੀ ਆ ਆਬਾਦ ਹੋ ਜਾਵੇ। ਉਹ ਜਗ੍ਹਾ ਉਦੋਂ ਪਲੈਨਿੰਗ 'ਚ ਨਹੀਂ ਆਈ, ਖਾਲੀ ਪਈ ਸੀਗੀ, ਉਹ ਡਿਸਪਿਊਟ ਦੇ ਵਿੱਚ ਚਲੀ ਗਈ। ਹੁਣ ਮੁਸਲਮਾਨ ਚਾਹੁੰਦੇ ਵੀ ਉਹ ਕਬਰਸਤਾਨ ਲਈ ਦੇ ਦਿੱਤੀ ਜਾਵੇ ਤੇ ਇਨਸ਼ਾਅੱਲਾ ਤਾਲਾ ਉਹ ਦੇ ਦਿੱਤੀ ਜਾਵੇ।
ਇੱਕ ਕਬਰਿਸਤਾਨ ਦੀ ਮੰਗ ਹੈਗੀ, ਮਿੱਟੀ ਦੀ ਭਰਨ ਦੀ ਪੈਣ ਦੀ ਲੋੜ ਹੈਗੀ ਹੈ ਕਾਫੀ ਜੀ।
ਸਲਾਮ ਸਲਾਮ। ਉਹ ਤਾਂ
ਇੱਦਾਂ ਹੈ ਜੀ, ਕਬਰਸਤਾਨਾਂ ਨੂੰ ਅਲੱਗ-ਅਲੱਗ ਸਮੇਂ ਤੇ ਸਰਕਾਰ ਵੱਲੋਂ ਔਰ ਖਾਸ ਕਰ ਵਕਫ ਬੋਰਡ ਜਿਹੜਾ ਮਹਿਕਮਾ ਹੈ, ਅਲੱਗ-ਅਲੱਗ ਸਮੇਂ ਤੇ ਕਬਰਸਤਾਨਾਂ ਲਈ ਮਿੱਟੀ ਪਵਾਈ ਜਾਂਦੀ ਹੈ। ਅਸਲ 'ਚ ਇਹ ਕਬਰਸਤਾਨ ਹੈ ਵੀ ਬਹੁਤ ਛੋਟਾ ਔਰ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ, ਜਿੱਥੇ ਇਹਨੂੰ ਸੰਭਾਲਣ ਦੀ ਲੋੜ ਹੈ ਤਾਂ ਕਿ ਪੁਰਾਣੇ ਬਜ਼ੁਰਗਾਂ ਦੀਆਂ ਕਬਰਾਂ ਇੱਥੇ ਹੈ। ਉੱਥੇ ਜਿਹੜਾ ਨਵਾਂ ਕਬਰਸਤਾਨ ਹੈ ਉਹਨੂੰ ਵੀ ਡਿਵੈਲਪ ਕਰਨ ਦੀ ਜ਼ਰੂਰਤ ਹੈ, ਜਿੱਥੇ ਤੱਕ ਇਹਦੀ ਸਾਂਭ ਸੰਭਾਲ ਦੀ ਜ਼ਰੂਰਤ ਹੈ, ਹੋਰ ਮਿੱਟੀ ਪਾਉਣ ਦੀ ਜ਼ਰੂਰਤ ਹੈ। ਆਉਣ ਵਾਲੇ ਸਮੇਂ 'ਚ Punjab ਵਕਫ ਬੋਰਡ ਜਿਹੜਾ ਉਹ 'ਤੇ ਜ਼ਰੂਰਤ ਹੈ।
ਜੇ ਕੋਈ ਮਸਲਾ ਤੁਹਾਡਾ ਹੱਲ ਨਹੀਂ ਹੁੰਦਾ, ਕਿ ਇਮਾਮ ਸਾਹਿਬ ਇਹਨਾਂ ਨਾਲ ਐਜੀਟੇਸ਼ਨ ਦੇ ਵਿੱਚ ਸ਼ਾਮਲ ਹੋਣ?
ਅਸੀਂ ਤਾਂ ਆਪਣੀ ਕੌਮ ਦੇ ਨਾਲ ਖੜੇ ਹੀ ਹਾਂ, ਮਸਲਾ ਹੱਲ ਨਹੀਂ ਹੋਊਗਾ ਤੇ ਫਿਰ ਡਟ ਕੇ ਖੜੇ ਹਾਂ। ਲੇਕਿਨ ਮੈਨੂੰ ਪੂਰੀ ਉਮੀਦ ਹੈ ਕਿਉਂਕਿ ਜੋ ਪੋਜ਼ਿਟਿਵ ਰਿਸਪੌਂਸ ਆਇਆ, ਜੋ ਫਾਰੂਕੀ ਸਾਹਿਬ ਨਾਲ ਕਿਹਾ ਮੈਨੂੰ ਆ, ਮੇਰੇ ਨਾਲ ਆ ਕੇ ਬੈਠ ਗਏ ਨੇ ਵਕਫ ਬੋਰਡ ਦੇ CEO ਨੇ, Punjab ਵਕਫ ਬੋਰਡ ਦੇ ਜਨਾਬ ਅਸਲਮ ਸਾਹਿਬ। ਬਾਕੀ ਗੱਲ ਤੁਸੀਂ ਇਹਨਾਂ ਨਾਲ ਵੀ ਕਰ ਸਕਦੇ ਹੋ। ਮੈਂ ਮੁਸਲਮਾਨਾਂ ਨੂੰ ਯਕੀਨ ਦਿਵਾਉਣਾ ਕਿ ਇਨਸ਼ਾਅੱਲਾ ਪੋਜ਼ਿਟਿਵ ਹੀ। ਦੇਖੋ, ਕਬਜ਼ਾ ਜਿਨ੍ਹਾਂ ਕੋਲ ਹੈ, ਉਹਦੇ ਨਾਲ ਜਿਹੜੀ ਵੀ ਟਾਕ ਕਰਨੀ ਹੈ, ਉਹ Punjab ਵਕਫ ਬੋਰਡ ਨੇ ਕਰਨੀ ਹੈ, ਮੁਸਲਮਾਨਾਂ ਨੇ ਨਹੀਂ ਕਰਨੀ, ਕਿਉਂਕਿ ਉਹ ਵਕਫ ਬੋਰਡ ਦਾ ਮਸਲਾ ਹੈ ਤੇ ਸਾਡਾ ਵੀ ਕਿਉਂਕਿ ਸਿੱਧਾ ਮਸਲਾ ਵਕਫ ਬੋਰਡ ਦੇ ਨਾਲ ਹੈ, ਅਥਾਰਟੀ ਕਿਉਂਕਿ Punjab ਵਕਫ ਬੋਰਡ ਹੈ, ਇਸ ਲਈ ਮੈਂ ਸਮਝਦਾ ਦੋਨੋਂ ਪਾਰਟੀਆਂ ਨੂੰ ਆਪਸ 'ਚ ਬਹਿਸ ਕਰਨ ਦੀ ਕੋਈ ਜ਼ਰੂਰਤ ਨਹੀਂ।
ਅੱਛਾ ਹਜੂਰ, ਹਜੂਰ, ਮੈਂ ਮਾੜਾ ਜਿਹਾ ਦੱਸ ਦਵਾਂ ਇਹਨਾਂ ਨੂੰ ਹਜੂਰ।